ਯੂਨੀਅਨ ਡਕੌਂਦਾ ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ।
ਇੱਕ ਮਿੰਟ, ਗਰੁੱਪ ਫੋਟੋ ਕਰਨੀ।
ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਕਿਸਾਨ ਵਿਰੋਧੀ ਬਿੱਲ ਹਾਏ ਹਾਏ। ਹਾਏ ਹਾਏ। ਕਿਸਾਨ ਮਜ਼ਦੂਰ ਵਿਰੋਧੀ ਬਿੱਲ ਹਾਏ ਹਾਏ।
ਹਾਂਜੀ ਸਰ ਜੀ, ਜਾਣਕਾਰੀ ਦਿਓ।
ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੇਰੇ ਤੋਂ ਪਹਿਲਾਂ ਪ੍ਰਧਾਨ ਸਤਨਾਮ ਸਿੰਘ ਜੀ ਲੋਹਗੜ੍ਹ, ਉਹਨਾਂ ਨੇ ਬਿਜਲੀ ਸੋਧ ਬਿੱਲ 2025 ਜਿਹੜਾ ਕੇਂਦਰ ਸਰਕਾਰ ਆਮ ਲੋਕਾਂ ਦੇ ਉੱਪਰ ਥੋਪਣਾ ਚਾਹੁੰਦੀ ਹੈ, ਉਹਦੇ ਵਿਰੋਧ ਦੇ ਵਿੱਚ ਗੱਲ ਕੀਤੀ ਹੈ, ਕਿਉਂਕਿ ਉਹਦਾ ਨੁਕਸਾਨ ਸਾਨੂੰ ਇਹ ਹੋਣਾ, ਜਿਹੜੇ ਆਪਣੇ ਘਰਾਂ ਦੇ ਵਿੱਚ ਅੱਜ ਮੀਟਰ ਲੱਗੇ ਆ, ਉਹ ਚਿੱਪ ਵਾਲੇ ਮੀਟਰ ਲਾਉਣ ਜਾ ਰਹੀ ਹੈ ਸਰਕਾਰ। ਹਜੇ ਤੇ 1-2% ਜਾਂ 5% ਤੱਕ ਮੀਟਰ ਆਪਣੇ ਘਰਾਂ ਦੇ ਵਿੱਚ ਲੱਗੇ ਆ। ਜਦੋਂ ਇਹ 40 ਤੋਂ 50% ਤੱਕ ਲੱਗ ਗਏ, ਉਦੋਂ ਇਹ ਜਿਹੜਾ ਬਿੱਲ ਹੈ ਆਪਣੇ ਆਪ ਹੀ ਲਾਗੂ ਹੋ ਜਾਣਾ, ਕਿਉਂਕਿ ਜਦੋਂ ਚਿੱਪ ਰੀਚਾਰਜ ਕਰਾਂਗੇ ਤੇ ਤਾਂ ਹੀ ਉਹ ਬਿਜਲੀ ਆਉਣੀ ਹੈ। ਜੇ ਰੀਚਾਰਜ ਨਾ ਹੋਇਆ ਤੇ ਉਹ ਬਿਜਲੀ ਆਪਣੇ ਘਰਾਂ ਦੇ ਵਿੱਚ ਬੰਦ ਹੋ ਜਾਣੀ ਹੈ। ਤੇ ਨਾਲ ਜਿਵੇਂ ਹੁਣ ਥੋੜ੍ਹੇ ਦਿਨ ਪਹਿਲਾਂ ਇੱਕ ਗੱਲ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਮਨਰੇਗਾ ਬਾਰੇ ਇੱਕ ਕਾਨੂੰਨ ਪਾਸ ਕੀਤਾ, ਜਿਹੜਾ ਪਿੰਡਾਂ ਦੇ ਵਿੱਚ ਆਪਣੇ ਛੋਟੇ-ਮੋਟੇ ਕੰਮ ਮਨਰੇਗਾ ਦੇ ਥਰੂ ਚੱਲਦੇ ਸੀ, ਜਿਵੇਂ ਗਲੀਆਂ ਬਣਾਉਣੀਆਂ ਜਾਂ ਹੋਰ ਜਿਹੜੇ ਕੰਮ, ਉਹ ਵੀ ਇਹ ਕੇਂਦਰ ਸਰਕਾਰ ਜਿਹੜੀ ਹੈ ਉਹ ਰੁਜ਼ਗਾਰ ਖੋਹਣਾ ਚਾਹੁੰਦੀ ਹੈ। ਉਹਦੇ ਵਿਰੋਧ ਦੇ ਵਿੱਚ ਤੇ ਇਹ ਜਿੰਨੀਆਂ ਵੀ ਕੇਂਦਰ ਸਰਕਾਰ ਦੀਆਂ ਆਮ ਲੋਕਾਂ ਦੇ ਵਿਰੋਧ ਦੇ ਵਿੱਚ ਜਿੰਨੇ ਵੀ ਕਾਨੂੰਨ ਨੇ, ਉਹਨਾਂ ਦਾ ਵਿਰੋਧ ਕਰਨ ਵਾਸਤੇ ਅੱਜ ਅਸੀਂ ਸਾਰੇ ਰਲ ਕੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਮੋਟਰਸਾਈਕਲਾਂ ਦੀ ਰੈਲੀ ਕੱਢ ਰਹੇ ਹਾਂ, ਤਾਂ ਕਿ ਆਮ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ। ਤੇ ਨਾਲ ਮੈਂ ਸਾਰੇ ਆਮ ਲੋਕਾਂ ਨੂੰ ਵੀ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਥੇਬੰਦੀਆਂ ਦਾ ਸਾਥ ਦਿੱਤਾ ਜਾਵੇ, ਕਿਉਂਕਿ ਏਕੇ ਦੇ ਵਿੱਚ ਬਹੁਤ ਵੱਡੀ ਤਾਕਤ ਹੈ। ਪਹਿਲਾਂ ਵੀ ਤਿੰਨ ਕਾਨੂੰਨ ਜਿਹੜੇ ਸੀ, ਉਹ ਸਾਡੇ ਕਿਸਾਨਾਂ ਦੇ, ਮਜ਼ਦੂਰਾਂ ਦੇ ਏਕੇ ਨੇ ਹੀ ਬੰਦ ਕਰਾਏ ਸੀ, ਤੇ ਹੁਣ ਵੀ ਆਪਾਂ ਨੂੰ ਸਾਰਿਆਂ ਨੂੰ ਇਕੱਠਾ ਹੋਣਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਸੀਡ ਬਿੱਲ, ਮਨਰੇਗਾ, ਇਹ ਜਿਹੜੇ ਕਾਲੇ ਕਾਨੂੰਨ ਇਹ ਸਰਕਾਰਾਂ ਬਣਾਉਂਦੀਆਂ ਵਾ, ਉਹਦੇ ਖਿਲਾਫ ਅੱਜ ਅਸੀਂ ਮੋਟਰਸਾਈਕਲ ਮਾਰਚ ਕੱਢਣ ਜਾ ਰਹੇ ਹਾਂ। ਵੱਖ-ਵੱਖ ਪਿੰਡਾਂ ਚੋਂ ਹੁੰਦਾ ਹੋਇਆ ਮਹਿਤਪੁਰ ਤੋਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਲਈ ਅਸੀਂ ਸਾਰੇ ਭਰਾਵਾਂ ਨੇ ਹੰਭਲਾ ਮਾਰਨਾ ਵਾ, ਜਿਸ ਦੇ ਨਾਲ ਜਿਹੜੇ ਮਨਰੇਗਾ ਲਾ ਲਓ, ਸਾਡੇ ਵੀਰ ਭੈਣ ਭਰਾ ਜਿਹੜੇ ਕੰਮ ਕਰਦੇ ਸੀਗੇ, ਜੇ ਉਹਨਾਂ ਦੇ ਹੱਥ ਤੋਂ ਸਰਕਾਰਾਂ ਰੋਟੀ ਚੱਕਦੀਆਂ ਵਾ, ਅਸੀਂ ਨਹੀਂ ਚੱਕਣ ਦੇਵਾਂਗੇ। ਜਿਹੜੇ ਸੀਡ ਬਿੱਲ ਦੀ ਗੱਲ ਕਰ ਲਓ, ਸਰਕਾਰਾਂ ਸਾਡੇ ਜਿਹੜੇ ਸੀਡ ਬਿੱਲ ਆ, ਅਸੀਂ ਜ਼ਿਮੀਂਦਾਰ ਆਪ ਰੱਖ ਕੇ ਸਟੋਰ ਕਰਕੇ ਉਹ ਖੇਤਾਂ ਦੇ ਵਿੱਚ ਪਾਉਂਦਾ ਹੈਗਾ ਤੇ ਸਰਕਾਰਾਂ ਉਹਤੇ ਪਾਬੰਦੀ ਲਾਉਂਦੀਆਂ। ਇਹਨਾਂ ਦਾ ਅਸੀਂ ਡਟ ਕੇ ਵਿਰੋਧ ਕਰਾਂਗੇ। ਜਿਹੜਾ ਬਿਜਲੀ ਐਕਟ ਦੀ ਗੱਲ ਕਰ ਲਓ 2025 ਦੀ, ਬਿਜਲੀ ਐਕਟ ਜਿੱਦਾਂ ਇਹ ਸਰਕਾਰਾਂ ਅਡਾਨੀਆਂ ਅੰਬਾਨੀਆਂ ਨੂੰ, ਪ੍ਰਾਈਵੇਟ ਘਰਾਣਿਆਂ ਨੂੰ ਦੇਣਾ ਚਾਹੁੰਦੀਆਂ ਸਰਕਾਰਾਂ, ਪਰ ਅਸੀਂ ਨਹੀਂ ਹੋਣ ਦੇਵਾਂਗੇ। ਜਿੱਦਾਂ ਸਾਡੇ ਬਿਜਲੀ ਦਫ਼ਤਰਾਂ 'ਚ ਸਾਡੇ ਨੌਜਵਾਨ ਮੁੰਡੇ ਰੁਜ਼ਗਾਰ ਸਰਵਿਸਾਂ ਕਰਦੇ ਆ, ਉਹਨਾਂ ਦਾ ਵੀ ਨੁਕਸਾਨ ਹੈ ਇਹਦੇ ਵਿੱਚ, ਉਹਨਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਆ। ਇਹਦੇ ਨਾਲ ਸਾਡਾ ਵੀ ਨੁਕਸਾਨ ਆ। ਅਸੀਂ ਪ੍ਰਾਈਵੇਟ ਬਿਜਲੀ ਅਦਾਰਾ ਨਹੀਂ ਹੋਣ ਦੇਵਾਂਗੇ। ਇਹਦਾ ਡਟ ਕੇ ਵਿਰੋਧ ਕਰਾਂਗੇ। ਜਿੱਥੇ ਵੀ ਜਾਣਾ ਪਿਆ, ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਉੱਥੇ ਜਾਵਾਂਗੇ। ਜਾ ਕੇ ਟ੍ਰੇਨਾਂ ਰੋਕਣੀਆਂ ਪੈਣ, ਰੋਡ ਬੰਦ ਕਰਨੇ ਪੈਣ, ਅਸੀਂ ਕਰਾਂਗੇ। ਜਲੰਧਰ ਦੀ ਟੀਮ, ਮੈਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਂ ਤੇ ਵਿਸ਼ਵਾਸ ਦਿਵਾਉਣਾ ਕਿ ਅਸੀਂ ਡਟ ਕੇ ਵਿਰੋਧ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਾਗਰੂਕਤੀ ਮਾਰਚ ਮੋਟਰਸਾਈਕਲਾਂ ਦਾ BKU Dakaunda ਵੱਲੋਂ ਸਰਦਾਰ ਸਤਨਾਮ ਸਿੰਘ ਜੀ ਦੀ ਅਗਵਾਈ ਵਿੱਚ ਕੱਢਿਆ ਜਾ ਰਿਹਾ। ਇਹ ਮਾਰਚ ਜਿਹੜਾ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ ਸਰਕਾਰਾਂ ਬਿੱਲ ਲੈ ਕੇ ਆਉਣਾ ਚਾਹੁੰਦੀਆਂ, ਜਿਹਦੇ ਵਿੱਚ ਮੁੱਖ ਪ੍ਰਾਈਵੇਟ ਬਿਜਲੀ ਐਕਟ ਤੇ ਸੀਡ ਬਿੱਲ ਐਕਟ ਅਤੇ ਮਨਰੇਗਾ ਵਰਗੀ ਇੱਕ ਸਕੀਮ ਜਿਨ੍ਹਾਂ ਨਾਲ ਹਜ਼ਾਰਾਂ ਹੀ ਨਹੀਂ, ਲੱਖਾਂ ਹੀ ਮਜ਼ਦੂਰਾਂ ਦੇ ਚੁੱਲ੍ਹੇ ਜਲਦੇ ਆ, ਉਹਨਾਂ ਨੂੰ ਬੰਦ ਕਰਨ ਵਾਸਤੇ ਇਹ ਸਰਕਾਰ ਇਹੋ ਜਿਹੇ ਮਾਰੂ ਬਿੱਲ ਲੈ ਕੇ ਆਉਣ ਲੱਗੀ ਆ। ਸੋ ਉਹਨਾਂ ਦੇ ਵਿਰੋਧ ਵਿੱਚ ਅਸੀਂ ਇਹ ਮਾਰਚ ਕੱਢਣ ਜਾ ਰਹੇ ਹਾਂ। ਮੈਂ ਸਾਰੇ ਹੀ ਪੰਜਾਬ 'ਚ ਬੈਠੇ ਕਿਸਾਨ ਭਰਾਵਾਂ ਨੂੰ, ਮਜ਼ਦੂਰ ਵੀਰਾਂ ਨੂੰ ਬੇਨਤੀ ਕਰਦਾ ਕਿ ਉੱਠੋ, ਤੁਸੀਂ ਘਰਾਂ ਚੋਂ ਨਿਕਲੋ। ਜੇ ਸਰਕਾਰ ਦੇ ਖਿਲਾਫ ਤੁਸੀਂ ਨਾ ਤੁਰੇ, ਇਹ ਬਿੱਲ ਇਹ ਸਰਕਾਰ ਲਾਗੂ ਕਰੇਗੀ। ਇਸ ਸੈਸ਼ਨ 'ਚ ਨਹੀਂ ਤੇ ਆਉਣ ਵਾਲੇ ਫਰਵਰੀ ਸੈਸ਼ਨ 'ਚ ਇਹਨਾਂ ਨੇ ਪੱਕਾ ਹੀ ਲਾਗੂ ਕਰਨਾ। ਤੁਸੀਂ ਜੇ ਇਹਨਾਂ ਦਾ ਵਿਰੋਧ ਨਾ ਦਰਜ ਕਰਾਇਆ ਆਪਣਾ, ਤੇ ਸਰਕਾਰ ਓਨਾ ਚਿਰ ਬੈਕਫੁੱਟ ਤੇ ਨਹੀਂ ਜਾਊਗੀ। ਜਿਵੇਂ ਆਪਾਂ ਸ਼ਿਕਸਤ ਇਹਨਾਂ ਨੂੰ 2020 ਵਿੱਚ, 21 ਵਿੱਚ ਦਿੱਤੀ ਸੀ ਦਿੱਲੀ ਜਾ ਕੇ, ਇਹ ਉਹੀ ਬਿੱਲ ਆ, ਦੁਬਾਰਾ ਫੇਰ ਲੈ ਕੇ ਆਉਣ ਲੱਗੀ ਆ। ਆਪਾਂ ਫੇਰ ਇਹਨਾਂ ਨੂੰ ਉਸੇ ਤਰ੍ਹਾਂ ਮੂਧੇ ਮੂੰਹ ਸਰਕਾਰ ਨੂੰ ਸਿੱਟਣਾ, ਜਿਵੇਂ ਇਹ ਹੁਣ ਦੁਬਾਰਾ ਇਸ ਚੱਲੀ ਆ। ਮੈਂ ਨਾਲ ਇੱਕ ਹੋਰ ਬੇਨਤੀ ਕਰੂੰਗਾ ਜਿੰਨੇ ਵੀ ਪੰਜਾਬ 'ਚ ਵਸਦੇ ਲੋਕਾਂ ਨੂੰ, ਜੇ ਤਾਂ ਤੁਹਾਡੇ ਅੰਦਰ ਵੀ ਭਈਆਂ ਦਾ DNA ਆ, ਤੁਸੀਂ ਬੇਸ਼ੱਕ ਦੀ ਨਾ ਤੁਰਿਓ, ਤੇ ਜੇ ਤੁਹਾਡੇ ਅੰਦਰ ਪੰਜਾਬੀਆਂ ਦਾ DNA ਹੈਗਾ, ਤਾਂ ਤੁਸੀਂ ਇਸ ਸਰਕਾਰੀ ਜੋ ਐਕਟ ਲੈ ਕੇ ਆਉਣ ਲੱਗੀ ਆ, ਉਹਨਾਂ ਦੇ ਖਿਲਾਫ ਤੁਸੀਂ ਵੱਧ ਤੋਂ ਵੱਧ ਤੁਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤੀ ਕਿਸਾਨ ਯੂਨੀਅਨ ਡਕੌਂਦਾ ਸਰਦਾਰ ਬੂਟਾ ਸਿੰਘ ਵਸੀਆ ਦੀ ਅਗਵਾਈ ਦੇ ਵਿੱਚ ਮਹਿਤਪੁਰ ਪਹੁੰਚੀ ਆ, ਜੋ ਸਾਡੀ ਸੈਂਟਰ ਸਰਕਾਰ ਨੇ ਸਾਡੇ ਤੇ ਦੁਬਾਰਾ ਫਿਰ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ, ਜਿਵੇਂ ਕਿ ਸਾਡੇ ਘਰਾਂ ਦੀ ਬਿਜਲੀ ਉਹ ਸਾਨੂੰ ਹਨੇਰੇ ਤੋਂ ਰੱਖਣ ਨੂੰ ਤਿਆਰ ਹੋ ਗਈ ਆ। ਜਿਵੇਂ ਕਿ ਸਾਡੇ ਘਰਾਂ ਦੇ ਵਿੱਚ ਆਪਣੇ ਚਿੱਪ ਵਾਲੇ ਮੀਟਰ ਲਾਏ ਜਾਣਗੇ। ਉਹ ਚਿੱਪ ਵਾਲੇ ਮੀਟਰ ਜਿਵੇਂ ਕਿ ਅਸੀਂ ਰੀਚਾਰਜ ਕਰਾਂਗੇ ਤਾਂ ਚੱਲਣਗੇ, ਨਹੀਂ ਤਾਂ ਨਹੀਂ ਚੱਲਣਗੇ। ਉਹਦੇ ਨਾਲ ਕੰਪਨੀਆਂ, ਪ੍ਰਾਈਵੇਟ ਕੰਪਨੀਆਂ ਨੂੰ ਬਿਜਲੀ ਦਾ ਰਾਹ ਦਿੱਤਾ ਜਾਊਗਾ ਸੈਂਟਰ ਸਰਕਾਰ ਵੱਲੋਂ, ਤਾਂ ਕਿ ਸਾਡੀ ਲੁੱਟ ਖਸੁੱਟ ਕੀਤੀ ਜਾਵੇ। ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਰਲ ਮਿਲ ਕੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਇੱਦਾਂ ਦੇ ਜਿਹੜੇ ਫਰਮਾਨ ਆਉਂਦੇ ਆ, ਉਹਦਾ ਡਟ ਕੇ ਵਿਰੋਧ ਕਰਾਂਗੇ। ਨਾਲ ਦੀ ਨਾਲ ਬਿਜਲੀ ਸੋਧ ਬਿੱਲ ਦੀ ਬਿਜਲੀ ਦੀ ਗੱਲ ਕਰੀਏ, ਸਾਡੇ ਘਰਾਂ ਦੇ ਵਿੱਚ ਜੋ ਸਾਡੇ ਕਿਸਾਨੀ ਨਾਲ ਅਸੀਂ ਬੀਜ ਰੱਖਦੇ ਆ, ਉਹਦਾ ਵੀ ਸੈਂਟਰ ਸਰਕਾਰ ਕਾਨੂੰਨ ਲਾਗੂ ਕਰਨ ਜਾ ਰਹੀ ਆ, ਪਰ ਉਹਦਾ ਵੀ ਅਸੀਂ ਡਟ ਕੇ ਵਿਰੋਧ ਕਰਾਂਗੇ। ਬਾਕੀ ਗੱਲ ਕਰ ਲਈਏ ਮਨਰੇਗਾ ਦੀ, ਸਾਡੇ ਵੀਰ ਭੈਣ ਭਰਾ ਉਹਦੇ ਤੋਂ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੇ ਆ, ਤਾਂ ਕਿ ਉਹਨੂੰ ਮਨਰੇਗਾ ਦਾ ਵੀ ਸੈਂਟਰ ਸਰਕਾਰ ਨਵਾਂ ਕਾਨੂੰਨ ਕੱਢਣ ਜਾ ਰਹੀ ਆ, ਕੋਈ ਆਪਣਾ ਕੰਮ ਗੁਜ਼ਾਰਾ ਨਾ ਕਰ ਸਕੇ, ਪਰ ਅਸੀਂ ਉਹਦਾ ਵਿਰੋਧ ਕਰਦੇ ਹਾਂ। ਫਿਰ ਵੀ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆਊਗੀ। ਮੈਂ ਸਰਦਾਰ ਸਿੰਘ ਲੋਹਗੜ੍ਹ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਸਾਰੇ ਭਰਾਵਾਂ ਨੂੰ ਵਿਸ਼ਵਾਸ ਦਿੰਦਾ, ਅਸੀਂ ਸਾਰੇ ਰਲ ਕੇ ਇਸ ਦਾ ਵਿਰੋਧ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।